ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ। ਪਹਿਲੇ ਸਮਿਆਂ 'ਚ ਮਜੀਠੀ ਰੰਗ ਚਾੜ੍ਹਦੇ, ਪਰ ਪਹਿਲੇ ਕੱਪੜੇ ਨੂੰ ਪਾ ਦਿੱਤਾ ਜਾਂਦਾ, ਫਿਰ ਰੰਗ ਇਹੋ ਜਿਹਾ ਚੜ੍ਹਦਾ ਕੱਪੜੇ ਨੇ ਧੱਜੀਆਂ ਹੋ ਜਾਂਦੀਆਂ, ਰੰਗ ਨਹੀਂ ਸੀ ਲਹਿੰਦਾ। ਤੇ ਇਸੀ ਤਰ੍ਹਾਂ ਹੀ ਪਹਿਲੇ ਪਾ ਦਿੱਤਾ ਜਾਂਦਾ ਹੈ ਮਨ ਰੂਪੀ ਬਸਤਰ ਨੂੰ, ਫਿਰ ਇਸ ਨੂੰ ਨਾਮ ਦਾ ਤੇ ਬ੍ਰਹਮ ਗਿਆਨ ਦਾ ਇਹੋ ਜਿਹਾ ਰੰਗ ਚੜ੍ਹਦਾ ਹੈ, ਸਰੀਰ ਦੀਆਂ ਧੱਜੀਆਂ ਹੋ ਜਾਣ, ਰੰਗ ਨਹੀਂ ਲਹਿੰਦਾ। ਹਰ ਰੰਗ ਨਾ ਲਏ ਸੁਭਾਗਾ ਕਾਇਆ ਕਾ ਪ੍ਰਚੀਰ ਬਹੁ ਫਾਰੇ। ਜਿਵੇਂ ਮਨਸੂਰ ਨੇ ਕਿਹਾ ਸੀ ਨਾ, ਜਦੋਂ ਉਹਦੇ ਪੱਥਰ ਮਾਰੇ, ਸੂਲੀ ਚਾੜਿਆ, ਕਹਿਣ ਲੱਗੇ ਮੇਰਾ ਕੀ ਵਿਗੜਦਾ ਇਹਦੇ ਨਾਲ, ਮੈਂ ਤਾਂ ਦੇਹ ਤੋਂ ਅਲੱਗਾ ਹਾਂ। ਇਉਂ ਜਦੋਂ ਪਹਿਲੇ ਸੰਸਕਾਰ ਅੰਮ੍ਰਿਤ, ਫਿਰ ਨਾਮ ਅੰਮ੍ਰਿਤ ਦੀ ਕਮਾਈ ਕਰਕੇ ਫਿਰ ਬ੍ਰਹਮ ਗਿਆਨ ਅੰਮ੍ਰਿਤ ਨੂੰ ਪਾ ਕੇ ਦੇਹ ਤੋਂ ਦੇਹ ਦੇ ਹੁੰਦੀ ਅਲੱਗਾ ਹੋ ਜਾਂਦਾ, ਦੇਹ ਤੋਂ ਨਿਆਰਾ ਹੋ ਜਾਂਦਾ ਹੈ। ਜਿਵੇਂ ਬ੍ਰਹਮ ਗਿਆਨੀ ਕੇ ਮਨ ਹੋਏ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਜਿਵੇਂ ਘੜਾ ਘਟ ਆਕਾਸ਼ ਘੜੇ ਤੋਂ ਨਿਆਰਾ ਹੁੰਦਾ ਹੈ, ਘੜੇ ਟੁੱਟੇ ਤੇ ਘਟ ਆਕਾਸ਼ ਦਾ ਕਿਆ ਵਿਗੜਦਾ। ਇਉਂ ਇਸ ਅਵਸਥਾ ਵਿੱਚ ਵਿਚਰਦਾ ਹੋਇਆ ਆਪਣਾ ਉਹਨਾਂ ਨੂੰ ਫਾਇਦਾ ਪਹੁੰਚਾਉਂਦਾ ਹੈ। ਇਹ ਸਿਸਟਮ ਗੁਰੂ ਕਲਗੀਧਰ ਮਹਾਰਾਜ ਨੇ ਵਿਸਾਖੀ ਦੇ ਦਿਨ ਯਾਨੀ ਖਾਲਸਾ ਪੰਥ ਦੀ ਸਾਜਨਾ ਕੀਤੀ। ਕਿਤਨੇ ਕਰਨੀਆਂ ਵਾਲੇ ਗੁਰੂ ਘਰ ਦੇ ਵਿੱਚ ਮਹਾਂਪੁਰਖ ਹੋਏ। ਇਹੀ ਨਹੀਂ ਇਸ ਤਰੀਕੇ ਸਿਰ ਮੌਤ ਤਾਂ ਮਾਮੂਲੀ ਗੱਲ ਸੀ, ਮੌਤ ਨੂੰ ਤਾਂ ਐਵੇਂ ਟੀਚਰਾਂ ਕਰਦੇ ਹੁੰਦੇ ਸਨ। ਕਈ ਮੌਤ ਨੂੰ ਆਪਣੀ ਖੁਸ਼ੀ ਨਾਲ ਅੰਗੀਕਾਰੀਆਂ ਨੇ, ਸਰੀਰ ਨੂੰ ਖੁਸ਼ੀ ਨਾਲ ਵੀ ਛੱਡਦੇ ਰਹੇ ਹਨ। ਬਾਬਾ ਦਇਆ ਸਿੰਘ ਨੇ ਖੁਸ਼ੀ ਨਾਲ ਛੱਡਿਆ, ਬਾਬਾ ਖੁਦਾ ਸਿੰਘ, ਬਾਬਾ ਕਰਮ ਸਿੰਘ, ਬਾਬਾ ਲਾਲ ਸਿੰਘ, ਹੋਰ ਬੇਅੰਤ ਮਹਾਂਪੁਰਖਾਂ ਨੇ ਕਿਤਨੇ ਨੂੰ ਦੱਸਿਆ ਜਾਵੇ, ਆਪਣੀ ਖੁਸ਼ੀ ਨਾਲ ਵੀ ਛੱਡ ਦਿੰਦੇ ਰਹੇ ਹਨ। ਪਰ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਉਹਨਾਂ ਚਾਅ ਨਾਲ ਕਹਿਣ ਲੱਗੇ ਨਹੀਂ, ਇੱਥੋਂ ਇੱਥੋਂ ਕੱਟਣ ਲੱਗੇ ਗੁੱਟ ਤੋਂ, ਨਹੀਂ ਨਹੀਂ ਤੇ ਕਿੰਨੇ ਬੰਦ ਰਹਿ ਗਏ, ਇੱਥੋਂ ਕੱਟੋ। ਇਹ ਸੀ ਸੰਯੋਗ ਕਰਕੇ ਸਾਧ ਇਸ ਦੀ ਬਰਕਤ ਕਰਕੇ ਦੇ ਉਹਨਾਂ ਦੇ ਵਾਸਤੇ ਤੁੱਛ ਹੋ ਜਾਂਦੇ। ਜਿਵੇਂ ਬਸਤਰ ਹੁੰਦਾ ਆਦਮੀ ਨੇ ਪਹਿਨਿਆ ਬਸਤਰ ਨੂੰ ਜੇ ਕੋਈ ਫਾੜ ਹੋਵੇ ਸਰੀਰ ਨੂੰ ਕੀ ਹੁੰਦਾ, ਕੁਛ ਵੀ ਨਹੀਂ। ਇਸੀ ਤਰ੍ਹਾਂ ਸਰੀਰ ਆਤਮਾ ਦਾ ਬਸਤਰ ਹੈ, ਉਹ ਦੇਹ ਤੋਂ ਇਉਂ ਅਲੱਗਾ ਹੋ ਜਾਂਦੇ ਜਿਵੇਂ ਬਸਤਰ ਪਹਿਨਣ ਵਾਲਾ ਬਸਤਰ ਤੋਂ ਅਲੱਗਾ ਹੁੰਦਾ ਹੈ। ਆਓ ਇਹ ਗੁਰੂ ਕਲਗੀਧਰ ਮਹਾਰਾਜ ਦਸਮ ਪਾਤਸ਼ਾਹ ਨੇ ਜਿਹੜਾ ਇੱਕ ਪੁਰਬ ਕੱਲ੍ਹ ਦਾ ਵਿਸਾਖੀ ਦਾ ਹੈ, ਸੰਗਰਾਂਦ ਵੀ ਹੈ, ਉਸ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ, ਖਾਲਸਾ ਪੰਥ ਦਾ ਜਨਮ ਹੈ ਇਹ ਹੁੰਦਾ। ਇਸ ਕਰਕੇ ਇਸ ਵਾਸਤੇ ਇਹਦਾ ਇਉਂ ਵਿਚਾਰ ਕੀਤੀ ਗਈ ਹੈ। ਦੂਜੀ ਗੱਲ ਹੈ ਸਾਧ ਸੰਗਤ, ਆਪ ਨੂੰ ਤਕਰੀਬਨ ਬਹੁਤ ਸਾਰਿਆਂ ਨੂੰ ਸ਼ਾਇਦ ਪਤਾ ਹੀ ਹੋਵੇਗਾ, ਹੁਣ ਜਿਹੜੇ ਇਸ ਇਲਾਕੇ ਵਿੱਚ ਜਿੱਥੇ ਕਿਤੇ ਕੇਰਾਂ ਦੀਵਾਨ ਦੇਖਦੇ ਹੀ ਹੁੰਦੇ ਨਾ, ਸਾਰੇ ਉਹ ਰਿਜ਼ਰਵ ਕਰ ਲੈਂਦੇ ਵੀ ਸਾਡਾ ਦੀਵਾਨ ਰਿਜ਼ਰਵ ਹੋ ਗਿਆ। ਦੇਖਣ ਜਾਂਦੇ ਭਾਵੇਂ ਵਕਤ ਮਿਲੇ ਨਾ ਮਿਲੇ ਤਾਂ ਲਹਿਦਾ ਗੱਲ ਹੈ, ਲੇਕਿਨ ਆਪਣੇ ਆਪ ਨੂੰ ਉਹ ਰਿਜ਼ਰਵ ਕਰ ਲੈਂਦੇ ਆਪਣਾ ਵਕਤ ਆਪਣੇ ਆਪ। ਖੈਰ ਜਿਵੇਂ ਜਿਵੇਂ ਸਮਾਂ ਮਿਲਦਾ ਵਕਤ ਦੇਣਾ ਹੀ ਹੈ। ਮੈਂ ਤਾਂ ਕੋਈ ਦਿਨ ਖਾਲੀ ਰੱਖਦਾ ਨਹੀਂ, ਕਿਉਂ ਇਹ ਸਰੀਰ ਜਿਹੜਾ ਹੈ ਸੰਗਤਾਂ ਦਾ ਹੀ, ਕੋਈ ਸ਼ੱਕ ਨਹੀਂ ਹੈ, ਇੱਥੇ ਕਿਤੇ ਵੀ ਹੈ। ਹੁਣ ਪਿਛਲੇ ਸਾਲ ਕਿਉਂਕਿ ਮੈਂ ਕਈ ਸਾਲ ਦੇ ਕਹਿੰਦੇ ਸਨ ਯੂਕੇ ਵਾਲੇ, ਇੰਗਲੈਂਡ ਵਾਲੇ, ਵਕਤ ਮੈਂ ਸੰਕੋਚ ਕਰਦਾ ਸੀ ਸ਼ਰੀਕ ਦਿਸ਼ਾ ਨੂੰ ਦੇਖ ਕੇ ਵੀ ਪੁਰਾਣਾ ਜਿਹਾ ਹੋਇਆ ਹੁਣ ਕੀ ਹੈ। ਪਰ ਪਿਛਲੇ ਸਾਲ ਜਦੋਂ ਜਾਏ ਹੁਣ ਉਹ ਖਹਿੜਾ ਨਹੀਂ ਛੱਡਦੇ, ਕਿ ਉਹਨਾਂ ਨੇ ਰਿਜ਼ਰਵ ਹੀ ਕਰ ਲਿਆ। ਕਹਿਣ ਲੱਗੀ ਜੇ ਉੱਧਰ ਪੰਜਾਹ ਸਾਲ ਲਾਏ ਸਾਨੂੰ ਦਸਵੰਧ ਹੀ ਦੇ ਦਿਓ, ਪੰਜ ਸਾਲ ਹੀ ਦੇ ਦਿਓ। ਇਸ ਕਰਕੇ ਐਤਕੀ ਵੀ ਖਿਆਲ ਹੈ, ਯਾਨੀ ਪਰਸੋਂ ਦੇ ਦਿੱਲੀ ਸੋਲਾਂ ਤੇ ਦਿੱਲੀ ਦੀਵਾਨ ਸ਼ੁਰੂ ਹੋਣ, ਸ਼ਾਇਦ ਅਪ੍ਰੈਲ ਦਾ ਮਹੀਨਾ, ਪਹਿਲੇ ਹਫ਼ਤੇ ਦਾ ਮਈ ਦਾ ਮਈ ਦੇ ਦਾ ਸ਼ਾਇਦ ਉੱਧਰ ਜਾਣ ਦਾ ਵਿਚਾਰ ਹੈ। ਤੇ ਸਾਡੇ ਹੁੰਦੇ ਹੁੰਦੇ ਤਿਆਰੀ ਹੋ ਜਾਏਗੀ ਸਾਰੇ ਹਰ ਕਿਸਮ ਦੀ ਜੋ ਕੁਛ ਕਰਨੀ ਹੁੰਦੀ ਹੈ, ਕਿਉਂਕਿ ਕਾਗਜ਼ਾਤ ਵਗੈਰਾ ਜਿਹੜੇ ਕਰਨੇ ਉਹਨਾਂ ਨੇ ਆ ਜਾਣਗੇ। ਸੰਯਮ ਸਾਧ ਸੰਗਤ ਦੇਖੋ ਜਿਵੇਂ ਵਾਹਿਗੁਰੂ ਨੂੰ ਅੱਗੇ ਮਨਜ਼ੂਰ ਹੈ, ਖਿਆਲ ਤਾਂ ਐਸਾ ਹੀ ਵੀ ਪਹਿਲੇ ਹਫ਼ਤੇ ਮਈ ਦੇ ਉੱਧਰ ਜਾਇਆ ਜਾ, ਫਿਰ ਛੇ ਮਹੀਨੇ ਉੱਧਰ ਲੱਗ ਜਾਣ। ਪਿਛਲੀ ਦਫਾ ਗਏ ਹਾਂ, ਸਾਰੇ ਸਾਰੇ ਯੂਕੇ ਵਿੱਚ, ਸਾਰੇ ਇੰਗਲੈਂਡ ਵਿੱਚ ਨਹੀਂ ਫਿਰ ਹੋਇਆ, ਪਰਲਾ ਇਲਾਕਾ ਰਹਿ ਗਿਆ ਸੀ ਖਾਸਾ। ਉਹ ਚਾਹੁੰਦੇ ਸਨ ਉੱਥੇ ਵੀ ਵਕਤ ਦੇ, ਪਰ ਵਕਤ ਥੋੜ੍ਹਾ ਸੀ, ਚਾਰ ਮਹੀਨੇ ਹੀ ਸੀ ਸਾਰੇ। ਇਸ ਵਾਸਤੇ ਮੈਂ ਪਿਛਲੇ ਸਾਲ ਮੈਂ ਕਿਹਾ ਦੇਖੋ ਜੇ ਵਾਹਿਗੁਰੂ ਨੂੰ ਮਨਜ਼ੂਰ ਹੋਇਆ ਤਾਂ ਅਗਲੇ ਸਾਲ ਸ਼ਾਇਦ ਛੇ ਮਹੀਨੇ ਜੋ ਹੋਏ ਤਾਂ ਉੱਧਰ ਵੀ ਸਾਰਿਆਂ ਨੂੰ ਸਮਝ, ਕਿਉਂਕਿ ਇੰਗਲੈਂਡ ਜਿਹੜਾ ਹੈ ਕੋਈ ਵੱਡਾ ਮੁਲਕ ਨਹੀਂ ਹੈ, ਸਾਡੇ ਪੰਜਾਬ ਜਿੱਡਾ ਕੀ ਹੈ, ਪਰ ਹੈ ਸਾਰਾ ਪਹਾੜੀ ਦੇ ਵਾਕਿਆ। ਲੰਡਨ ਉਹਨਾਂ ਦਾ ਜਿਹੜਾ ਹੈ ਉਹ ਕੈਪੀਟਲ ਹੈ ਤੇ ਉਹ ਪੰਜਾਹ ਮੀਲ ਦੇ ਦਾਇਰੇ 'ਚ ਹੈ, ਉਹਦੇ ਹੇਠਾਂ ਸੱਤ ਸੌ ਫੁੱਟ ਸਾਰੇ ਗੱਡੀਆਂ ਗੱਡੀਆਂ ਚੱਲਦੀਆਂ। ਸੋ ਖੈਰ ਇਉਂ ਕਰਕੇ ਇਸ ਵਾਸਤੇ ਜਿਵੇਂ ਵਾਹਿਗੁਰੂ ਮਨਜ਼ੂਰ ਹੈ, ਸੋ ਇਉਂ ਵੀ ਸੰਗਤ ਨੂੰ ਮੈਂ ਜਾਣ ਕੇ ਦੱਸਿਆ ਵੀ ਇਹ ਐਸਾ ਵਿਚਾਰ ਹੈ। ਸੋ ਹੁਣ ਕਿਉਂਕਿ ਸਮਾਂ ਵੀ ਤਕਰੀਬਨ ਅੱਗੇ ਨਾਲੋਂ ਜ਼ਿਆਦਾ ਹੋ ਗਿਆ, ਮੈਂ ਪਹਿਲਾਂ ਹੀ ਜਾਣਦਾ ਸੀ ਵੀ ਇੱਥੇ ਹੋਰ ਥਾਵਾਂ ਨਾਲੋਂ ਜ਼ਿਆਦਾ ਵਕਤ ਲੱਗ ਜਾਇਆ ਕਰਦਾ ਤੇ ਇੱਕੇ ਦੀਵਾਨ ਮਾਹਵਾਰੀ ਹੁੰਦਾ, ਇਸ ਕਰਕੇ ਵੀ ਥੋੜ੍ਹਾ ਜਿਹਾ ਵਕਤ ਜ਼ਿਆਦਾ ਹੀ ਲੱਗ ਜਾਂਦਾ ਹੈ। ਸੋ ਇਹ ਹੁਣ ਸਾਰੀ ਸੰਗਤ ਨੇ ਗੱਜ ਵੱਜ ਕੇ ਬੋਲਣਾ ਤੇ ਗੁਰੂ ਸਤੋਤਰ ਵਿੱਚ, ਉਸ ਤੋਂ ਬਾਅਦ ਅਰਦਾਸ ਹੋਵੇਗੀ। ਸਵੇਰੇ ਆਸਾ ਜੀ ਦੀ ਵਾਰ ਦਾ ਕੀਰਤਨ ਵੀ ਹੋਣਾ ਹੈ, ਪਾਠ ਖੁੱਲ੍ਹਣ ਦਾ ਭੋਗ ਵੀ ਪਿੰਡ ਤੋਂ ਹੁੰਦੇ ਹੀ ਰਹਿੰਦੇ ਹਨ, ਰੋਜ਼ਾਨਾ ਹੀ ਪਾਠ ਖੁੱਲ੍ਹਦੇ ਰਹਿੰਦੇ ਹਨ। ਸੋ ਇਉਂ ਕਰਕੇ ਹੁਣ ਗੱਜ ਵੱਜ ਕੇ ਜਿਹੜੇ ਅੰਮ੍ਰਿਤ ਵਗੈਰਾ ਛਕਣਾ ਆਪ ਨੂੰ ਦੱਸਿਆ ਜਾਏਗਾ। ਸਾਰਾ ਵਕਤ ਵੀ ਉਹਨਾਂ ਪ੍ਰੇਮੀਆਂ ਨੇ ਤਿਆਰੀ ਜਿਹੜੀ ਕਰਨੀ ਉਹਦੀ ਬਾਤ ਵੀ ਆਪ ਨੂੰ ਦੱਸਿਆ ਜਾਏਗਾ। ਸੁਣ ਕੇ ਹੁਕਮਨਾਮਾ, ਫਿਰ ਰਿਹਾਇਸ਼ ਵਗੈਰਾ ਵਾਸਤੇ ਜਿਹੜੇ ਇੱਥੇ ਰਹਿਣੀ ਉਹਨਾਂ ਵਾਸਤੇ ਵੀ ਦੱਸਿਆ ਜਾਏਗਾ। ਜਿਹੜੇ ਪ੍ਰੇਮੀ ਪਿੰਡਾਂ ਨੂੰ ਜਾਣਗੇ ਉਹ ਇਕੱਠੇ ਹੋ ਕੇ ਉਹਨਾਂ ਨੂੰ ਜਾਣਾ ਚਾਹੀਦਾ। ਮਾਈ ਭਾਈ, ਐਸਾ ਨਾ ਹੋਵੇ ਵੀ ਇਕੱਲਾ ਤੋਂ ਇਕੱਲਾ ਜਾਵੇ, ਤਾਂ ਕਿ ਇਕੱਠੇ ਹੋ ਕੇ ਜਾਓ ਆਪਣੇ ਆਪਣੇ ਪਿੰਡਾਂ ਨੂੰ ਤਾਂ ਤਾਂ ਜਾ ਕੇ ਠੀਕ ਹੈ। ਹੁਣ ਗੱਜ ਵੱਜ ਕੇ ਗੁਰੂ ਸਤੋਤਰ ਵਿੱਚ ਬੋਲੋ, ਦੇਖੋ ਫਿਰ ਨਦੀ ਨਾਲ ਸੰਜੋਗੀ ਮੇਲੇ ਹੋਣਗੇ ਜਿਵੇਂ ਵਾਹਿਗੁਰੂ ਮਨਜ਼ੂਰ ਹੋਵੇ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ, ਧੰਨ ਹੈ।